ਬੇਨਤੀਆਂ ਕਰਨੀਆਂ ਵਿਰਸਾ ਸਿੰਘ ਵਲਟੋਹਾ ਬਾਰੇ, ਜੋ ਕਿ ਇਹ ਬੋਲ ਰਿਹਾ ਭਾਈ ਸਾਹਿਬ ਅੰਮ੍ਰਿਤਪਾਲ ਦੇ ਪਰਿਵਾਰ ਬਾਰੇ। ਇਹਨੇ ਬੋਲਿਆ ਕਿ ਰਾਤੇ ਰਾਤ ਪੰਥ ਕਿੱਥੋਂ ਉਤਰਿਆ ਆ।
ਕਿਹੜਾ ਪੰਥ ਉੱਤੋਂ ਉਤਰਿਆ ਰਾਤੋਂ ਰਾਤ ਤੇ ਰਾਤੋਂ ਰਾਤ ਹੀ ਤਾਂ ਚਲਾ ਗਿਆ? ਕਿਸੇ ਨੂੰ ਸੱਦਾ ਦਿੱਤਾ ਸੀ ਕਿ ਆਓ ਵਿਚਾਰ ਕਰਨੀ ਕਿ ਭਾਈ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਲੜਨੀ ਕਿ ਲੜਨ ਲੜਨ ਕਿ ਨਾ ਲੜਨ? ਕੋਈ ਆਇਆ ਹੋ? ਕਿਹੜਾ ਕਾਨੂੰਨ ਹੈ ਜੀ? ਕੋਈ ਹੈਗਾ ਕਾਨੂੰਨ?
ਤੇ ਇਹ ਜੋ ਬੋਲ ਰਿਹਾ, ਇਹ ਬੌਖਲਾਹਟ ਦੇ ਵਿੱਚ ਬੋਲ ਰਿਹਾ, ਬਹੁਤ ਕੁਝ ਕਰ ਰਿਹਾ ਇਹ। ਤੇ ਸਾਨੂੰ ਇਹ ਦੱਸੇ ਵੀ ਜਿਹੜੀਆਂ ਇਹ ਗੱਲਾਂ ਕਰਦਾ, ਇਹ ਕਹਿੰਦਾ ਵੀ ਮੇਰੇ ਨਾਲ ਬਹਿ ਕੇ ਡਿਬੇਟ ਕਰ ਰਹੇ ਜਾਂ ਵਲਟੋਹਾ ਸਾਹਿਬ। ਇੱਕ ਗੱਲ ਹੋਰ ਅਸੀਂ ਕਹਿੰਦੇ ਆ, ਸਭ ਤੋਂ ਵੱਡੀ ਇੱਕ ਚਵਲ ਤੁਸੀਂ ਇਹ ਮਾਰੀ ਆ, ਹੁਣ ਥੋੜਾ ਟਾਈਮ ਹੀ ਹੋਇਆ ਚਵਲ ਮਾਰੀ ਨੂੰ। ਪਹਿਲਾਂ ਤੁਸੀਂ ਮੋਰਚੇ ਜਾਂਦੇ ਹੋ, ਸਮਰਥਨ ਕਰਦੇ ਹੋ ਵੀ ਸਾਡਾ ਸਮਰਥਨ ਆ, ਤੇ ਇਸ ਤੋਂ ਬਾਅਦ ਹੁਣ ਤੁਸੀਂ ਉਲਟ ਭੁਗਤਦੇ ਹੋ। ਹੁਣ ਤੁਸੀਂ ਉਸੇ ਪਰਿਵਾਰ ਨੂੰ ਕਹਿੰਦੇ ਹੋ, ਉਸੇ ਅੰਮ੍ਰਿਤਪਾਲ ਨੂੰ ਕਹਿੰਦੇ ਹੋ ਕਿ ਤੁਹਾਡੇ ਨਾਲ ਕੋਈ ਹੈ ਹੀ ਨਹੀਂਗਾ, ਚਾਰ ਬੰਦੇ ਨੇ ਤੁਹਾਡੇ ਨਾਲ, ਤੇ ਤੂੰ ਕਿੱਡਾ ਕੁ ਪੰਥਕ ਆ ਗਿਆ? ਸਾਨੂੰ ਇਹ ਦੱਸ ਵੀ ਤੂੰ ਸਬੂਤ ਦੇ ਕੋਈ ਸਾਨੂੰ ਪੰਥਕ ਹੋਣ ਦਾ ਵੀ ਤੂੰ ਕਿਵੇਂ। ਅੰਮ੍ਰਿਤਪਾਲ ਨੇ ਦੇਖੋ, ਅੰਮ੍ਰਿਤਪਾਲ ਨੂੰ ਕੋਈ ਕਾਹੇ ਦੀ ਭੁੱਖ ਨਹੀਂ ਸੀਗੀ। ਉਹਨੇ ਆਪਦਾ ਦੁਬਈ ਤੋਂ ਬਹੁਤ ਵਧੀਆ ਕਾਰੋਬਾਰ ਛੱਡ ਕੇ ਉਰੇ ਆਇਆ। ਉਹਨੂੰ ਦਰਦ ਹੋਇਆ ਲੋਕਾਂ ਦਾ, ਉਹਨਾਂ ਦੇ ਨਸ਼ੇ ਪੱਤੇ ਨਾਲ ਚਾਚੇ ਤਾਏ ਧੀ ਪੁੱਤ, ਜਦੋਂ ਉਹਨੇ ਦੇਖਿਆ ਵੀ ਬੜਾ ਬੁਰਾ ਹਾਲ ਆ, ਉਹ ਆਇਆ, ਉਹਨੇ ਆਖਿਆ ਵੀ ਚਲੋ ਆਪਾਂ ਨੌਜਵਾਨੀ ਵਾਸਤੇ ਕੁਝ ਕਰਦੇ ਆ। ਬੇਨਤੀਆਂ ਕਰਨੀਆਂ ਵਿਰਸਾ ਸਿੰਘ ਵਲਟੋਹਾ ਬਾਰੇ, ਜੋ ਕਿ ਇਹ ਬੋਲ ਰਿਹਾ ਭਾਈ ਸਾਹਿਬ ਅੰਮ੍ਰਿਤਪਾਲ ਦੇ ਪਰਿਵਾਰ ਬਾਰੇ। ਇਹਨੇ ਬੋਲਿਆ ਕਿ ਰਾਤੇ ਰਾਤ ਪੰਥ ਕਿੱਥੋਂ ਉਤਰਿਆ ਆ ਤੇ ਵੀ ਕੀ ਗੱਲਬਾਤ ਆ।
ਜਿਹੜੀ ਕਿਹੜਾ ਪੰਥ ਉੱਤੋਂ ਉਤਰਿਆ ਰਾਤੋਂ ਰਾਤ ਤੇ ਰਾਤੋਂ ਰਾਤ ਹੀ ਤਾਂ ਚਲਾ ਗਿਆ? ਕਿਸੇ ਨੂੰ ਸੱਦਾ ਦਿੱਤਾ ਸੀ ਕਿ ਆਓ ਵਿਚਾਰ ਕਰਨੀ ਕਿ ਭਾਈ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਲੜਨੀ ਕਿ ਲੜਨ ਲੜਨ ਕਿ ਨਾ ਲੜਨ? ਕੋਈ ਆਇਆ ਹੋ? ਕਿਹੜਾ ਕਾਨੂੰਨ ਹੈ ਜੀ? ਕੋਈ ਹੈਗਾ ਕਾਨੂੰਨ?
ਤੇ ਇਹ ਜੋ ਬੋਲ ਰਿਹਾ, ਇਹ ਬੌਖਲਾਹਟ ਦੇ ਵਿੱਚ ਬੋਲ ਰਿਹਾ, ਬਹੁਤ ਕੁਝ ਕਰ ਰਿਹਾ ਇਹ। ਤੇ ਸਾਨੂੰ ਇਹ ਦੱਸੇ ਵੀ ਜਿਹੜੀਆਂ ਇਹ ਗੱਲਾਂ ਕਰਦਾ, ਇਹ ਕਹਿੰਦਾ ਵੀ ਮੇਰੇ ਨਾਲ ਬਹਿ ਕੇ ਡਿਬੇਟ ਕਰ ਰਹੇ ਜਾਂ ਕੋਈ ਏਦਾਂ ਉਦਾਂ ਗੱਲਾਂ ਕਰਦਾ ਇਹਨਾਂ ਡਿਬੇਟ ਦੀਆਂ। ਅਸੀਂ ਕਹਿੰਦੇ ਆ, ਅਸੀਂ ਚੈਲੰਜ ਕਰਦੇ ਹਾਂ ਸਾਡੇ ਨਾਲ ਡਿਬੇਟ ਕਰੇ, ਪਰ ਸਾਰੀਆਂ ਗੱਲਾਂ ਹੋਣਗੀਆਂ ਨੇ ਪਿਛਲੀਆਂ ਕਰੀਆਂ ਇਹਨਾਂ ਨੇ। ਇਹਨਾਂ ਨੇ ਲੈ ਕੇ ਚੁਰਾਸੀ ਤੋਂ ਲੈ ਕੇ ਸਤਾਨਵੇਂ ਅਠਾਨਵੇਂ ਤੱਕ ਇਹਨਾਂ ਨੇ ਪਹਿਲਾਂ ਤਾਂ ਇਹਨਾਂ ਨੇ ਉਦਾਂ ਨੌਜਵਾਨੀ ਦਾ ਘਾਣ ਕਰਿਆ, ਇਹਨਾਂ ਨੇ ਸ਼ਿਕਾਰ ਖੇਡਿਆ ਨੌਜਵਾਨੀ ਦਾ ਪੂਰੇ ਪੰਜਾਬ ਦੇ ਵਿੱਚ। ਬਾਅਦ ਚ ਇਹਨਾਂ ਨੇ ਹੋ ਗਏ ਦੂਜੇ ਪਾਸੇ, ਜਦੋਂ ਇਹਨਾਂ ਦਾ ਕੰਮ ਲੋਟ ਆਇਆ ਨਸ਼ੇ ਵਾਲੇ ਪਾਸੇ ਹੋ ਗਏ, ਫਿਰ ਇਹਨਾਂ ਨੇ ਨਸ਼ਾ ਲਿਆਂਦਾ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੀ ਨੌਜਵਾਨੀ ਇਹਨਾਂ ਨੇ ਖਤਮ ਕਰਤੀ। ਇਹ ਸਾਰੀ ਇਹਨਾਂ ਦੀ ਵੱਡੇ ਪੰਥਕ ਜਿਹੜੇ ਬਾਹਲੇ ਪੰਥਕ ਸੀ ਕਹਾਉਂਦੇ ਆ ਨਾ, ਇਹ ਨਸ਼ਾ ਲਿਆਉਣਾ ਇਹਨਾਂ ਦੀ ਦੇਣ ਆ। ਮਜੀਠੀਏ ਵਰਗੇ ਜਾਂ ਹੋਰ ਇਹ ਸਾਰੇ ਬੰਦੇ, ਜਦੋਂ ਅੰਮ੍ਰਿਤਪਾਲ ਨੇ ਵਹੀਰ ਚਲਾਈ ਸੀਗੀ ਪੰਜਾਬ ਦੇ ਵਿੱਚ, ਨੌਜਵਾਨੀ ਦੇਖੋ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਵੀਹ ਵੀਹ ਸਾਲ ਵਾਲੇ ਮੁੰਡੇ ਨੇ ਸਾਡੀ ਨਿਗਾਹ 'ਚ, ਜਿਹੜੇ ਕਿ ਨਸ਼ੇ ਦੇ ਵਿੱਚ ਪੂਰੀ ਤਰ੍ਹਾਂ ਗ੍ਰਸਤ ਸੀ, ਜਿਹੜੇ ਅੱਜ ਬਾਣਾ ਬਾਣੀ ਬਾਣੇ ਨਾਲ ਜੁੜੇ ਨੇ, ਬਾਣਾ ਪਾ ਕੇ ਤਿਆਰ ਬਰ ਤਿਆਰ ਸਿੰਘ ਨੇ। ਪਰ ਇਹ ਸਾਨੂੰ ਦੱਸਣ ਵੀ ਇਹਨਾਂ ਨੇ ਕੀ ਕਰਿਆ ਪੰਜਾਬ ਵਾਸਤੇ। ਇਹਨਾਂ ਨੇ ਬਾਹਾਂ ਖੜੀਆਂ ਕਰਕੇ ਬਾਹਰ ਆ ਗਏ, ਬਾਹਾਂ ਖੜੀਆਂ ਕਰਕੇ ਬਾਹਰ ਆ ਕੇ ਇਹ ਤੋਂ ਬਾਅਦ ਇਹਨਾਂ ਨੇ ਇਹ ਹੋਈ ਆ ਧੋਬੀਆਂ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ। ਦੇਖੋ ਇਹ ਜਦੋਂ ਬਾਹਰ ਆਏ, ਬਾਹਰ ਇਹਨੂੰ ਆਏ ਸੀ ਵੀ ਸਾਨੂੰ ਵਜ਼ੀਰੀਆਂ ਸੌਖੀਆਂ ਮਿਲ ਜਾਣਗੀਆਂ, ਕਿਤੇ ਜਾਂਦਿਆਂ ਨੂੰ ਮਿਲੀਆਂ ਹੈਗੀਆਂ, ਸਾਨੂੰ ਪਤਾ ਕੋਈ ਸ਼ੱਕ ਨਹੀਂ, ਇਹਨਾਂ ਨੂੰ ਵਜ਼ੀਰੀਆਂ ਮਿਲੀਆਂ, ਅਹੁਦੇ ਮਿਲੇ, ਸਾਰਾ ਕੁਝ ਮਿਲਿਆ। ਪਰ ਇਹਨਾਂ ਨੇ ਕੀਤਾ ਕੀ ਆ, ਇਹਨਾਂ ਨੇ ਕੀ ਕਰਿਆ ਉਦੋਂ? ਇਹ ਤੋਂ ਬਾਅਦ ਇਹਨਾਂ ਨੇ ਮਿਲ ਕੇ ਸੈਂਟਰ ਨਾਲ ਆਰਐਸਐਸ ਨਾਲ ਮਿਲ ਕੇ ਇਹਨਾਂ ਨੇ ਪਹਿਲਾਂ ਨੌਜਵਾਨ ਦਾ ਘਾਣ ਘਾਣ ਕਰਾਇਆ। ਆਹ ਵਲਟੋਹੇ ਵਰਗੇ ਨੇ ਟੌਟੀਆਂ ਕਰੀਆਂ ਨੇ ਇੱਥੇ ਆਪਦੇ ਏਰੀਏ ਦੇ ਨੇ ਨੌਜਵਾਨ ਕਿੰਨੇ ਮੁੰਡੇ ਮਰਵਾਏ ਨੇ ਇੱਥੇ, ਆ ਲਵੇ ਲਵੇ ਸਾਰੇ ਇਹਨਾਂ ਨੇ ਏਰੀਆ ਇਹਨਾਂ ਨੇ ਆਪਦਾ ਖਤਮ ਕਰਤਾ, ਨੌਜਵਾਨੀ ਦਾ ਘਾਣ ਕਰਿਆ। ਇਹ ਤੋਂ ਬਾਅਦ ਇਹਨਾਂ ਨੇ ਨਸ਼ਾ ਆਮ ਕਰਤਾ। ਇਹ ਤੋਂ ਬਾਅਦ ਜਿਹੜੇ ਇਹ ਸਾਰੇ ਬੰਦੇ ਜਿਹੜੇ ਵੱਧ ਪੰਥਕ ਕਹਾਉਂਦੇ ਆ, ਦੇਖੋ ਇਹਨਾਂ ਨੇ ਪਹਿਲਾਂ ਦੇਖੋ ਭਾਈ ਸਾਹਿਬ ਅੰਮ੍ਰਿਤਪਾਲ ਜਦੋਂ ਆਇਆ ਸੀਗਾ, ਪੰਜਾਬ ਆਇਆ ਸੀਗਾ, ਉਦੋਂ ਇਹ ਜਿੰਨੇ ਬੰਦੇ ਸੀਗੇ, ਜਿੰਨੇ ਇਹ ਪੰਥਕ ਹੁੰਦੇ, ਜਿਵੇਂ ਮਜੀਠੀਆ ਹੋ ਗਿਆ, ਇਹ ਹੋ ਗਿਆ, ਵਲਟੋਹਾ ਹੋ ਗਿਆ, ਸੁਖਬੀਰ ਹੋ ਗਿਆ, ਸਿਮਰੋ ਹੋ ਗਈ, ਆ ਦੂਜੇ ਕਾਂਗਰਸੀ ਹੋ ਗਏ, ਰਾਜੇ ਵੜਿੰਗ ਵਰਗੇ ਹੋ ਗਏ, ਇਹ ਸਾਰੇ ਪਿੱਟ ਪਿੱਟ ਕੇ ਕਹਿੰਦੇ ਸੀਗੇ ਵੀ ਇਹਨੂੰ ਛੇਤੀ ਫੜੋ, ਇਹਨੂੰ ਅੰਦਰ ਕਰੋ। ਪਰ ਹੁਣ ਇਹ ਡਰਾਮੇ ਕਰਦੇ ਨੇ। ਹੁਣ ਇਹ ਬੰਦੀ ਸਿੰਘ, ਜਦੋਂ ਇਹਨਾਂ ਨੂੰ ਲੋਕ ਇਹਨਾਂ ਨੂੰ ਜੁੱਤੀਆਂ ਮਾਰਨ ਲੱਗੇ ਨਾ, ਇਹ ਲੋਕ ਪਿੰਡਾਂ 'ਚ ਮਗਰ ਪੈਣ ਲੱਗੇ ਤੇ ਹੁਣ ਇਹ ਬੰਦੀ ਸਿੰਘਾਂ ਦੀ ਗੱਲ ਵੀ ਕਰਨ ਲੱਗੇ ਨੇ। ਹੁਣ ਬੋਲਦੇ ਇਹ ਕਹਿੰਦੇ ਕਹਿੰਦੇ ਅਸੀਂ ਜਗਤਾਰ ਸਿੰਘ ਹਵਾਰੇ ਹੋਰੀ ਵੀ ਬਾਹਰ ਲਿਆਉਣੇ ਆ, ਕਰਦੇ ਨੇ ਸਟੇਜਾਂ ਤੋਂ ਗੱਲਾਂ। ਪਰ ਜਦੋਂ ਇਹਨਾਂ ਦੀ ਸੈਂਟਰ ਦੇ ਵਿੱਚ ਸਰਕਾਰ ਸੀ, ਭਾਈਵਾਲ ਸਰਕਾਰ ਸੀ, ਉਦੋਂ ਇਹ ਉਹਨਾਂ ਨੂੰ, ਸਾਡੇ ਕੋਲੇ ਵੀਡੀਓ ਪਈਆਂ ਨੇ, ਸਾਰੀਆਂ ਵੀਡੀਓ ਹੁਣ ਵੀ ਨੈੱਟ ਤੇ ਉਵੇਂ ਜੁਕਰ ਪਈਆਂ, ਇਹ ਸੁਖਬੀਰ ਵਰਗੇ ਅੱਤਵਾਦੀ ਕਹਿੰਦੇ ਰਹੇ ਨੇ, ਇਹਨਾਂ ਨੂੰ ਕਹਿੰਦੇ ਰਹੇ ਵੀ ਇਹਨਾਂ ਨੇ ਜਗਤਾਰ ਸਿੰਘ ਹਵਾਰੇ ਹੋਰਾਂ ਨੂੰ ਇਹਨਾਂ ਨੇ ਅੱਤਵਾਦੀ ਆਖਿਆ। ਸਾਰੇ ਬੰਦਿਆਂ ਨੇ ਇਹਨਾਂ ਇਹ ਜੇਲ੍ਹ 'ਚ ਡੱਕਣ ਵਾਲੇ ਨੇ। ਸਭ ਤੋਂ ਪਹਿਲਾਂ ਜਿਹੜੇ ਨੌਜਵਾਨ ਜਿਹੜੇ ਉਦੋਂ ਦੇ ਜੇਲ੍ਹਾਂ 'ਚ ਨੇ, ਇਹ ਜੇਲ੍ਹ 'ਚ ਡੱਕਣ ਵਾਲੇ ਨੇ ਤੇ ਹੁਣ ਇਹ ਡਰਾਮੇ ਕਰਦੇ ਵੀ ਬਾਹਰ ਕਢਾਵਾਂਗੇ। ਕੋਈ ਨੌਜਵਾਨ ਕੋਈ ਹੁਣ ਕੋਈ ਉਹ ਨਹੀਂ ਹੈਗਾ, ਸਾਰੇ ਪੜ੍ਹੇ ਲਿਖੇ ਨੇ, ਸੋਸ਼ਲ ਮੀਡੀਆ ਦਾ ਯੁੱਗ ਆ। ਪਰ ਦੇਖੋ ਜਿਹੜੀਆਂ ਪਹਿਲਾਂ ਗੱਲਾਂ ਹੋਈਆਂ, ਜਿਵੇਂ ਸਰਦਾਰ ਭਰਪੂਰ ਸਿੰਘ ਬਲਬੀਰ ਦੀਆਂ ਪੁਰਾਣੀਆਂ ਸਪੀਚਾਂ ਪਈਆਂ, ਉਹਨਾਂ ਨੇ ਆਖਿਆ ਵੀ ਬੁੱਢੀ ਲੀਡਰਸ਼ਿਪ ਤੋਂ ਆਪਾਂ ਨੂੰ ਖਹਿੜਾ ਛੁਡਾਉਣਾ ਪੈਣਾ। ਪਰ ਇਹਨਾਂ ਨੇ ਕੀ ਕਰਿਆ, ਆਪਾਂ ਦੇਖੋ ਫੇਰ ਇਹਨਾਂ ਦੇ ਮਗਰ ਲੱਗ ਜਾਂਦੇ ਆ। ਆਈ ਵਾਰ ਇਹ ਆਪਾਂ ਨੂੰ ਕੁਛ ਨਾ ਕੁਛ ਇਦਾਂ ਦੇ ਜੁਮਲੇ ਸੁਣਾਉਂਦੇ ਆ ਤੇ ਵੋਟਾਂ ਲੈ ਜਾਂਦੇ ਆ। ਪਰ ਜਿਹੜੀ ਹੁਣ ਜਿਵੇਂ ਇਹਨਾਂ ਦੀ ਉਮਰ ਹੋ ਰਹੀ ਆ, ਇਹਨਾਂ ਦਾ ਰੱਬ ਦਾ ਨਾਮ ਲੈਣ ਦਾ ਟਾਈਮ ਆ, ਹੁਣ ਇਹਨਾਂ ਦਾ ਕੋਈ ਉਹ ਨਹੀਂ ਹੈਗਾ, ਚਵਲਾਂ ਮਰੀ ਜਾਂਦੇ ਆ। ਇਹਨਾਂ ਨੂੰ ਦਵਾਈ ਦੱਲੇ ਦੀ ਜ਼ਰੂਰਤ ਆ। ਪਰ ਇਹਨਾਂ ਨੂੰ ਜਿਹੜੀ ਇਹ ਹੁਣ ਰਾਜਨੀਤੀ ਵਾਲੀ ਕੁਰਸੀ ਭਾਲਦੇ ਆ, ਇਹਨਾਂ ਦੇ ਛਿੱਤਰ ਪੈਣੇ ਆ। ਆਓ ਨਾ ਤੁਸੀਂ ਮਾਝੇ ਦੇ ਪਿੰਡਾਂ ਚੋਂ ਵੋਟਾਂ ਮੰਗਣ ਆਓ ਕਰਕੇ ਉੱਥੇ ਚਾਰ ਬੰਦੇ ਇਕੱਠੇ ਤੇ ਤੁਸੀਂ ਕਹਿ ਦਿੰਦੇ ਹੋ ਅਸੀਂ ਬੜੇ ਪੰਥਕ ਹੋ। ਜੇ ਤੁਸੀਂ ਐਡੇ ਪੰਥਕ ਹੋਣੇ, ਸਾਡੇ ਨਾਲ ਬੋਲੋ, ਅਸੀਂ ਇਕੱਠ ਰੱਖਦੇ ਇੱਕ ਪਾਸੇ ਇੱਕ ਪਾਸੇ ਤੁਸੀਂ ਇਕੱਠ ਰੱਖੋ, ਦੇਖਦੇ ਵੀ ਕਿੰਨਾ ਇਕੱਠ ਕਰਦੇ ਹੋ ਤੁਸੀਂ ਵੱਡੇ ਪੰਥਕ। ਜਿਹੜੀ ਤੂੰ ਡਿਬੇਟ ਦੀ ਗੱਲ ਕਰਦਾ, ਸਾਡੇ ਨਾਲ ਡਿਬੇਟ ਰੱਖ, ਅਸੀਂ ਆਉਣੇ ਆ ਤੇਰੇ ਨਾਲ, ਅਸੀਂ ਚੈਲੰਜ ਕਰਦੇ ਹਾਂ ਸਾਡੀਆਂ, ਪਰ ਅਸੀਂ ਸਾਰੀਆਂ ਗੱਲਾਂ ਦਾ ਹਿਸਾਬ ਲਵਾਂਗੇ ਪੁਰਾਣੀਆਂ ਨਵੀਆਂ ਦਾ, ਜਿਹੜਾ ਤੁਸੀਂ ਲੈ ਕੇ ਚੁਰਾਸੀ ਤੋਂ ਲੈ ਕੇ ਕਰਿਆ, ਸਾਨੂੰ ਸਾਰੀਆਂ ਗੱਲਾਂ ਦਾ ਇੱਕੋ ਇੱਕ ਗੱਲ ਦਾ ਹਿਸਾਬ ਚਾਹੀਦਾ, ਨਾ ਕਿ ਹੋਣ ਵਾਲਾ। ਸਾਰਿਆਂ ਨੂੰ ਪਤਾ ਜੱਗ ਜ਼ਾਹਰਾ ਜੋ ਤੁਸੀਂ ਕਰਿਆਗਾ, ਕੋਈ ਕਿਸੇ ਤੋਂ ਭੁੱਲ ਨਹੀਂ ਹੈਗੀ, ਕੋਈ ਲੁੱਕ ਨਹੀਂ ਹੈਗਾ, ਕੋਈ ਨਿਆਣਾ ਨਹੀਂ ਹੈਗਾ। ਸਾਰਾ ਕੁਝ ਦੇਖੋ, ਜਿਹੜੇ ਲੋਕ ਤੁਸੀਂ ਟੌਟੀਆਂ ਕਰੀਆਂ, ਨੌਜਵਾਨੀ ਦਾ ਘਾਣ ਕਰਾਇਆ, ਇਹ ਦੁਆ ਦੇਖੋ ਬੇਅਦਬੀ ਹੋਈ, ਮਹਾਰਾਜ ਦੀ ਬੇਅਦਬੀ ਹੁੰਦੀ ਆ, ਬੇਅਦਬੀ ਕਰਾਉਣ ਵਾਲੇ ਵੀ ਤੁਸੀਂ ਹੋ, ਤੁਹਾਡੀ ਸਰਕਾਰ 'ਚ ਹੋਈ ਆ। ਜੇ ਬਾਈਬਲ ਕਲਾਂ ਮੋਰਚਾ ਮੋਰਚਾ ਲੱਗਦਾਗਾ, ਸੰਗਤ ਇਨਸਾਫ ਮੰਗਦੀ ਆ ਬੇਅਦਬੀ ਦਾ, ਤਾਂ ਤੁਸੀਂ ਗੋਲੀ ਚਲਵਾਉਂਦੇ ਹੋ। ਇਹ ਤੋਂ ਬਾਅਦ ਪੁਲਿਸ ਅਣਪਛਾਤੀ ਹੋ ਜਾਂਦੀ ਆ। ਇਹ ਤੋਂ ਬਾਅਦ ਜਦੋਂ ਗੋਲੀ ਚੱਲਦੀ ਆ, ਦੋ ਨੌਜਵਾਨ ਸ਼ਹੀਦ ਹੁੰਦੇ ਆ। ਇਹ ਤੋਂ ਬਾਅਦ ਤੁਸੀਂ ਹੋਰ ਬੜਾ ਕੁਝ ਕਰਿਆ, ਹੁਣ ਫੇਰ ਤੁਸੀਂ ਪੰਥਕ ਹੋ ਗਏ, ਹੁਣ ਫੇਰ ਆ ਕੇ ਕਹਿੰਦੇ ਅਸੀਂ ਬੜੇ ਪੰਥਕ ਆ। ਇਹ ਕੀ ਗੱਲ ਹੋਈ? ਵੋਟਾਂ ਵੇਲੇ ਤੁਸੀਂ ਪੰਥਕ ਹੋ ਜਾਂਦੇ ਹੋ ਤੇ ਇਹ ਤੋਂ ਬਾਅਦ ਤੁਸੀਂ ਲੋਕਾਂ ਨੂੰ ਮਾਰਦੇ ਹੋ। ਲੋਕ ਕੋਈ ਨਿਆਣੇ ਨਹੀਂ ਹੈਗੇ, ਤੁਹਾਡੇ ਛਿੱਤਰ ਪੈਣੇ ਹੋ। ਤੁਸੀਂ ਆਇਓ ਪਿੰਡਾਂ 'ਚ, ਬਣਦੀ ਦੇਖੋ ਕੀ ਆ, ਚਵਲਾਂ ਮਰੀ ਜਾਂਦੇ ਹੋ ਇਕੱਠੇ ਹੋ ਕੇ, ਤੁਸੀਂ ਸ਼ਰਮ ਨਹੀਂ ਆਉਂਦੀ ਤੁਹਾਨੂੰ? ਮਾੜਾ ਮੋਟਾ ਕੋਈ ਬੰਦੇ ਵਾਲੀ ਗੱਲ ਕਰੋ, ਕੋਈ ਫਾਇਦਾ ਨਹੀਂ ਇਹਨਾਂ ਗੱਲਾਂ ਦਾ। ਲੋਕ ਸਿਆਣੇ ਨੇ, ਲੋਕ ਕੋਈ ਪਾਗਲ ਨਹੀਂ ਹੈਗੇ। ਲੋਕੋ ਦੇਖੋ ਹੁਣ ਤੁਸੀਂ ਇਹ ਗੱਲ ਸਮਝੋ, ਸਾਰਿਆਂ ਮੂਹਰੇ ਹੱਥ ਜੋੜ ਕੇ ਬੇਨਤੀ ਆ ਵੀ ਇਹ ਗੱਲ ਦੇਖੋ ਤੁਸੀਂ ਵੀ ਨਸ਼ਾ ਜਿਹੜੇ ਵੇਚਦੇ ਰਹਿਣ ਹੁਣ ਤੱਕ, ਜਿਨ੍ਹਾਂ ਨੇ ਨਸ਼ਾ ਆਮ ਕਰਿਆ ਪੂਰੇ ਪੰਜਾਬ 'ਚ, ਉਹਨਾਂ ਨਾਲ ਖੜਨਾ ਕਿ ਜੋ ਲੋਕਾਂ ਨੂੰ ਸਿੱਧੇ ਰਾਹ ਤੇ, ਆਪਣੀ ਨੌਜਵਾਨੀ ਨੂੰ ਸਿੱਧੇ ਰਾਹ ਤੇ ਪਾਉਂਦੇ ਸੀ, ਖਾਲਸਾ ਰੌ ਰੀਤ ਨਾਲ ਜੋੜਦੇ ਸੀ, ਖਾਲਸਾ ਵੀਰ ਕੱਢ ਕੇ ਨੌਜਵਾਨੀ ਨੂੰ ਨਸ਼ੇ ਤੋਂ ਨਸ਼ਾ ਛਡਾਉਂਦੇ ਸੀ ਨੌਜਵਾਨੀ ਦਾ, ਉਹਨਾਂ ਮਗਰ ਤੁਰਨਾ ਜਾਂ ਉਹਨਾਂ ਦੇ ਅਗਾੜੀ ਲੱਗਣਾ ਜੋ ਪਹਿਲਾਂ ਨਸ਼ਾ ਵੇਚਦੇ ਸੀ ਤੇ ਨਸ਼ਾ ਆਮ ਕਰਦੇ ਸੀ। ਇਹ ਤੁਸੀਂ ਸੋਚਣਾ ਲੋਕੋ, ਸੋਚੋ ਮਾੜਾ ਮੋਟਾ। ਇਹਨਾਂ ਨੇ ਤਾਂ ਫੇਰ ਉਹੀ ਕੰਮ ਕਰਨਾ। ਦੇਖੋ, ਸੱਤਾ ਤੋਂ ਪਹਿਲਾਂ ਇਹ ਬੜਾ ਕੁਝ ਕਰਦੇ ਨੇ, ਬੜੇ ਡਰਾਮੇ ਕਰਦੇ ਨੇ, ਉਦੋਂ ਪੰਥ ਵੀ ਯਾਦ ਆ ਜਾਂਦਾ, ਸਾਰਾ ਖਤਰੇ ਵੀ ਹੋ ਜਾਂਦੇ ਸਾਰੇ ਕਾਇ ਨੂੰ। ਪਰ ਜਦੋਂ ਇਹ ਸੱਤਾ ਚ ਹੁੰਦੇ ਉਦੋਂ ਕੁਛ ਨਹੀਂ ਪੁੱਛਦੇ, ਉਦੋਂ ਇਹ ਥੱਲੇ ਲੱਤੜਦੇ ਆਪਾਂ ਨੂੰ ਸਾਰਿਆਂ ਨੂੰ। ਉਦੋਂ ਇਹਨਾਂ ਪਤਾ ਹੀ ਆ ਪਹਿਲਾਂ ਕੀ ਕੁਛ ਕਰਿਆ, ਕੋਈ ਕਿਸੇ ਤੋਂ ਲੁੱਕ ਨਹੀਂ ਹੈਗੀ, ਸਾਰਿਆਂ ਨੂੰ ਪਤਾ ਜੋ ਇਹਨਾਂ ਨੇ ਕਰਿਆ ਉਦੋਂ ਤੋਂ ਲੈ ਕੇ ਹੁਣ ਤੱਕ, ਹਨਾ। ਪਰ ਵੀ ਹੁਣ ਲੋਕੋ ਤੁਸੀਂ ਜਾਗੋ, ਤੁਸੀਂ ਉਹਨਾਂ ਨਾਲ ਖੜੋ ਜਿਹੜੇ ਨਸ਼ਾ ਹਟਾਉਂਦੇ ਨੇ, ਬੰਦ ਕਰਾਉਂਦੇ ਨੇ, ਨਾ ਕਿ ਜਿਹੜੇ ਵੇਚਦੇ ਨੇ ਹੁਣ ਤੱਕ ਵੇਚਿਆ ਜਿਹੜੇ, ਇਹਨਾਂ ਤੋਂ ਖਹਿੜਾ ਛੁਡਾਓ। ਜਾਗੋ ਲੋਕੋ, ਸਿਆਣੇ ਹੋ। ਕੋਈ ਇਹਨਾਂ ਗੱਲਾਂ ਦਾ ਦੇਖੋ, ਇਹਨਾਂ ਨੇ ਪੰਥ ਦਾ ਇਹਨਾਂ ਨੇ ਪੰਥ ਨਾਲ ਜਾਂ ਤਾਂ ਕੋਈ ਐਂ ਦੱਸੋ ਵੀ ਕੋਈ ਵੀ ਠੋਸ ਜਿਹੜਾ ਇਹਨਾਂ ਪੰਥ ਲਈ ਖੜੇ ਕਦੋਂ ਨੇ, ਦੱਸੋ ਵੀ ਕਦੋਂ ਪੰਥ ਲਈ ਖੜੇ ਨੇ। ਸਰਸੇ ਵਾਲੇ ਸਾਧ ਨੂੰ ਇਹਨਾਂ ਨੇ ਮਾਫੀ ਦਿੱਤੀ, ਹੋਰ ਇਹਨਾਂ ਨੇ ਬੜੇ ਜਿਹੜੇ ਇਹੋ ਜਿਹੇ ਕੰਮ ਕਰੇ ਨੇ ਜਿਹੜੇ ਨਾ ਭੁੱਲਣ ਯੋਗ ਨੇ, ਉਹ ਕੰਮ ਕਰੇ ਨੇ। ਸਾਡੇ ਕਿੱਡੇ ਕਿੱਡੇ ਬੰਦੇ ਇਹਨਾਂ ਨੇ ਸ਼ਹੀਦ ਕਰਾਤੇ, ਆਪ ਹੱਥ ਖੜੇ ਕਰਕੇ ਬਾਹਰ ਆ ਗਏ, ਤੇ ਸਾਡੇ ਨੌਜਵਾਨ ਸ਼ਹੀਦ ਕਰਾਤੇ, ਕਿੰਨਾ ਕੁਛ ਕਰਤਾ ਇਹਨਾਂ ਨੇ। ਇੱਕ ਵਲਟੋਹਾ ਸਾਹਿਬ, ਇੱਕ ਗੱਲ ਹੋਰ ਅਸੀਂ ਕਹਿੰਦੇ ਆ, ਸਭ ਤੋਂ ਵੱਡੀ ਇੱਕ ਚਵਲ ਤੁਸੀਂ ਇਹ ਮਾਰੀ ਆ, ਹੁਣ ਥੋੜਾ ਟਾਈਮ ਹੀ ਹੋਇਆ ਚਵਲ ਮਾਰੀ ਨੂੰ। ਪਹਿਲਾਂ ਤੁਸੀਂ ਮੋਰਚੇ ਜਾਂਦੇ ਹੋ, ਸਮਰਥਨ ਕਰਦੇ ਹੋ ਵੀ ਸਾਡਾ ਸਮਰਥਨ ਆ, ਤੇ ਇਸ ਤੋਂ ਬਾਅਦ ਹੁਣ ਤੁਸੀਂ ਉਲਟ ਭੁਗਤਦੇ ਹੋ। ਹੁਣ ਤੁਸੀਂ ਉਸੇ ਪਰਿਵਾਰ ਨੂੰ ਕਹਿੰਦੇ ਹੋ, ਉਸੇ ਅੰਮ੍ਰਿਤਪਾਲ ਨੂੰ ਕਹਿੰਦੇ ਹੋ ਕਿ ਤੁਹਾਡੇ ਨਾਲ ਕੋਈ ਹੈ ਹੀ ਨਹੀਂਗਾ, ਚਾਰ ਬੰਦੇ ਨੇ ਤੁਹਾਡੇ ਨਾਲ, ਤੇ ਤੂੰ ਕਿੱਡਾ ਕੁ ਪੰਥਕ ਆ ਗਿਆ ਸਾਨੂੰ ਇਹ ਦੱਸ ਵੀ ਤੂੰ ਸਬੂਤ ਦੇ ਕੋਈ ਸਾਨੂੰ ਪੰਥਕ ਹੋਣ ਦਾ ਵੀ ਤੂੰ ਕਿਵੇਂ ਪੰਥਕ ਆ। ਕੋਈ ਏਦਾਂ ਕਹਿਣ ਨਾਲ ਨਹੀਂ ਹੁੰਦਾ ਮੈਂ ਪੰਥਕ ਮੈਂ ਪੰਥਕ ਆ, ਤਾਂ ਮੈਂ ਕਹਿ ਦਿੰਦਾ ਮੈਂ ਪੰਥਕ, ਜਦੋਂ ਹਾਲੇ ਤੱਕ ਪੰਥ ਲਈ ਕਰੇ ਹੀ ਕੁਝ ਨਹੀਂ। ਅੰਮ੍ਰਿਤਪਾਲ ਨੇ ਦੇਖੋ, ਅੰਮ੍ਰਿਤਪਾਲ ਨੂੰ ਕੋਈ ਕਾਹੇ ਦੀ ਭੁੱਖ ਨਹੀਂ ਸੀਗੀ, ਉਹਨੇ ਆਪਦਾ ਦੁਬਈ ਤੋਂ ਬਹੁਤ ਵਧੀਆ ਕਾਰੋਬਾਰ ਛੱਡ ਕੇ ਉਰੇ ਆਇਆ। ਉਹਨੂੰ ਦਰਦ ਹੋਇਆ ਲੋਕਾਂ ਦਾ, ਉਹਨਾਂ ਦੇ ਨਸ਼ੇ ਪੱਤੇ ਨਾਲ ਚਾਚੇ ਤਾਏ ਧੀ ਪੁੱਤ, ਜਦੋਂ ਉਹਨੇ ਦੇਖਿਆ ਵੀ ਬੜਾ ਬੁਰਾ ਹਾਲ ਆ, ਉਹ ਆਇਆ, ਉਹਨੇ ਆਖਿਆ ਵੀ ਚਲੋ ਆਪਾਂ ਨੌਜਵਾਨੀ ਵਾਸਤੇ ਕੁਝ ਕਰਦੇ ਆ, ਨਸ਼ੇ 'ਚ ਗ੍ਰਸਤ ਚੋਂ ਕੱਢਣ ਵਾਸਤੇ ਉਹਨੇ ਵਹੀਰ ਚਲਾਈ, ਪਰ ਸੋਥੋਂ ਜਰਿਆ ਨਹੀਂ ਗਿਆ ਉਹ। ਉਦੋਂ ਅੰਦਰ ਕਰਾਉਣ ਵਾਸਤੇ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਰੌਲਾ ਪਾਇਆ ਵੀ ਛੇਤੀ ਚੱਕੋ ਇਹਨੂੰ, ਛੇਤੀ ਚੱਕੋ। ਸੋਨੂੰ ਆ ਕੁਛ ਜਾਂ ਤੁਸੀਂ ਦੱਸੋ ਵੀ ਤੁਸੀਂ ਕਾਹਦੇ ਵਾਸਤੇ ਸੱਤਾ ਚ ਆਉਣ, ਕੀ ਕਰੋਗੇ ਤੁਸੀਂ ਨਵਾਂ ਲੋਕਾਂ ਵਾਸਤੇ? ਕੀ ਆ ਤੁਹਾਡੇ ਕੋਲੇ, ਤੁਹਾਡਾ ਕੀ ਕੀ ਤਿਆਰ ਕਰਿਆ ਤੁਹਾਡੇ ਕੋਲ, ਕੀ ਢਾਂਚਾ ਹੈਗਾ ਮੂਹਰੇ ਲੋਕਾਂ ਨੂੰ, ਕੀ ਕਰੋਗੇ ਤੁਸੀਂ? ਨਸ਼ਾ ਬੰਦ ਕਰੋਗੇ? ਆਈ ਵਾਰ ਗੱਪ ਮਾਰਦੇ ਹੋ, ਆਈ ਵਾਰ ਲੋਕਾਂ ਨੂੰ ਕਹੋਗੇ ਨਸ਼ਾ ਬੰਦ ਕਰਾਂਗੇ, ਆਈ ਵਾਰ ਤੋਂ ਡਬਲ ਹੋ ਜਾਂਦਾ। ਕਿਉਂ ਵੇਚਦੇ ਤੁਸੀਂ ਆਪ ਹੋ, ਹੋਰ ਕੋਈ ਵੇਚਦਾ ਨਹੀਂ, ਤੁਹਾਡੀ ਸਿਹਤ ਤੇ ਨਸ਼ਾ ਵਿਕਦਾ, ਤੁਸੀਂ ਟੋਟੀਆਂ ਕਰਕੇ ਮੁੰਡੇ ਮਰਵਾਏ ਆ, ਸਾਰਾ ਕੁਝ ਤੁਸੀਂ ਕਰਿਆਗਾ। ਜਿਹੜੀ ਗੱਲ ਤੂੰ ਕਰਦਾ ਨਾ ਡਿਬੇਟ ਦੀ ਵੀ ਡਿਬੇਟ ਕਰਨੀ ਆ ਸਾਡੇ ਨਾਲ, ਅਸੀਂ ਇੱਕ ਥਾਪੜ ਕੇ ਕਹਿੰਦੇ ਆ ਸਾਡੇ ਨਾਲ ਬੈਠ ਆ ਕੇ ਕਿੱਥੇ ਮਰਜ਼ੀ ਅਸੀਂ ਕਰਦੇ ਹਾਂ ਡਿਬੇਟ ਸਾਡੀਆਂ, ਪਰ ਜਿਹੜੀਆਂ ਪਹਿਲਾਂ ਤੋਂ ਲੈ ਕੇ ਚੁਰਾਸੀ ਤੋਂ ਲੈ ਕੇ ਅਸੀਂ ਹੁਣ ਵਾਲੀਆਂ ਹੁਣ ਤੱਕ ਦੀਆਂ ਗੱਲਾਂ ਪੁੱਛਾਂਗੇ ਤੈਨੂੰ, ਸਾਰੀਆਂ ਗੱਲਾਂ ਜਵਾਬ ਨਹੀਂ ਸਾਡੇ ਨਾਲ ਬੋਲ ਬਹਿਣਾ ਕਿਤੇ, ਸਾਨੂੰ ਸੱਦ ਜਿੱਥੇ ਸਾਦਾ ਅਸੀਂ ਆਉਣ ਨੂੰ ਤਿਆਰ ਆ। ਪਰ ਜਿਹੜੀਆਂ ਗੱਲਾਂ ਨਾ ਕੋਈ ਕਿਸੇ ਤੋਂ ਲੁੱਕ ਨਹੀਂ ਹੈਗੀ, ਤੁਹਾਡਾ ਪਤਾ ਤੁਹਾਡੇ ਹੁਣ ਡਲੇ ਪੈਣੇ ਜੋ ਉਹ ਬੜੇ ਉਹ ਪਿੰਡਾਂ 'ਚ ਛਿੱਤਰ ਦੇਖੋ ਕਿੱਦਾਂ ਪੈਂਦੇ ਆ ਤੁਹਾਡੇ ਆ। ਪਰ ਤੋਂ ਹੁਣ ਚਿੱਟੀਆਂ ਦਾੜੀਆਂ ਦੀ ਸ਼ਰਮ ਵਾਲੇ ਹੁਣ ਬੋਲ ਵੀ ਨਹੀਂ ਕੁਛ ਸਕਦੇ, ਮਾੜੀ ਮੋਟੀ ਸ਼ਰਮ ਮੰਨੋ ਚੌਰਿਓ, ਰੋਜ਼ ਨਾ ਭਕਾਈ ਮਾਰਿਆ ਕਰੋ। ਤੁਹਾਡਾ ਲੋਕਾਂ ਨੂੰ ਪਤਾ ਵਾ ਜੋ ਤੁਸੀਂ ਕਰਿਆ ਵਾ ਪੰਥ ਨਾਲ। ਤੁਸੀਂ ਏਦਾਂ ਨਹੀਂ ਹੈਗਾ ਵੀ ਹੁਣ ਆਪਦੇ ਮੂੰਹੋਂ ਪੰਥਕ ਪੰਥਕ ਕਹਿ ਕੇ ਨਹੀਂ ਪੰਥਕ ਬਣਦੇ। ਪੰਥਕ ਉਹ ਹੁੰਦਾਗਾ, ਅੰਮ੍ਰਿਤਪਾਲ ਆਇਆ ਸੀ ਬਾਹਰੋਂ ਆਏ, ਤੁਹਾਡੇ ਕਿੱਦੇ ਕਿਸੇ ਨੇ ਦਸਤਾਰਬੰਦੀ ਕਰਤੀ ਆ, ਕਿੱਦੇ ਉਹਨੂੰ ਪੰਥ ਦਾ ਅਹੁਦਾ ਦਿੱਤਾ? ਉਹਨੂੰ ਸੰਗਤ ਨੇ ਇਕੱਠੀ ਹੋਈ, ਉਹ ਤੇ ਦਸਤਾਰਬੰਦੀ ਹੋਈ, ਉਹਨੂੰ ਥਾਪੜਾ ਮਿਲਿਆ ਸੰਗਤ ਦਾ ਵੀ ਹਾਂ ਤੂੰ ਸੰਗਤ ਦੇ ਕਾਰਜ ਕਰ, ਪਰ ਚਵਲੋ ਸੋਥੋਂ ਨਹੀਂ ਜਰਿਆ ਗਿਆ।
ਤੇ ਜਿਹੜੀਆਂ ਗੱਲਾਂ ਤੂੰ ਕਰਦਾ ਨਾ ਵੀ ਕੋਈ ਇਹ ਐਨਐਸਏ ਨਹੀਂ ਟੁੱਟਦੀ ਇਹਨਾਂ ਨਾਲ, ਵੀ ਜੇ ਐਮਪੀ ਜਿੱਤ ਗਿਆ ਅੰਮ੍ਰਿਤਪਾਲ ਨੂੰ ਬਾਹਰ ਕਿਵੇਂ ਕਢਾਉਂਗੇ, ਬਾਹਰ ਕਿਵੇਂ ਆਊਗਾ, ਉਹ ਸੰਗਤ ਨੇ ਫੈਸਲਾ ਕਰਨਾ, ਨਾ ਕਿ ਵਲਟੋਹਾ ਸਾਹਿਬ ਤੁਸੀਂ ਕਰਨਾ। ਤੁਸੀਂ ਇਹ ਗੱਲਾਂ ਦੇ ਵਿੱਚ ਨਾ ਆਓ ਤੇ ਨਾ ਉਲਝੋ ਇਹ ਗੱਲਾਂ ਦੇ ਵਿੱਚ। ਤੁਸੀਂ ਆਪਦਾ ਨਾਮ ਬਾਣੀ ਦਾ ਟਾਈਮ ਆ ਨਫੋ, ਨਹੀਂ ਤੁਹਾਡਾ ਕੇਪੀਐਸ ਗੱਲ ਗਿੱਲ ਵਾਲੀ ਹੋਣੀ ਆ ਤੁਹਾਡੇ ਨਾਲ, ਤੁਹਾਡੇ ਕੀੜੇ ਪੈਣੇ ਜੋ ਐਡੇ ਐਡੇ ਉਹ ਕੀੜੇ ਪੈ ਕੇ ਮਰੇ ਨਾ ਜੋ ਕਰਿਆ ਸੀ, ਤੁਹਾਡੇ ਸਾਥੀ ਰਹੇ ਨਾ, ਤੁਸੀਂ ਉਹਨਾਂ ਤੋਂ ਨੌਜਵਾਨੀ ਦਾ ਘਾਣ ਕਰਵਾਇਆ ਉਸ ਟਾਈਮ ਟੋਟੀਆਂ ਕਰ ਕਰਕੇ, ਤੁਹਾਡੇ ਨਾਲ ਉਹ ਹੋਣੀ ਆ। ਤੁਸੀਂ ਮਾੜਾ ਮੋਟਾ ਅਕਲ ਨੂੰ ਹੱਥ ਮਾਰੋ, ਸਿਆਣੇ ਬਣੋ, ਇਹਨਾਂ ਗੱਲਾਂ 'ਚ ਕੋਈ ਫਾਇਦਾ ਨਹੀਂ ਹੈਗਾ। ਸਾਰੇ ਜਾਗਰੂਕ ਨੂੰ, ਸਾਰੇ ਨੌਜਵਾਨ ਨੂੰ ਪਤਾ ਤੁਹਾਡੇ ਡਲੇ ਪੈਣੇ ਜੋ ਤੁਸੀਂ ਆਇਓ ਪਿੰਡਾਂ 'ਚ। ਕੱਲੀਆਂ ਨੀਲੀਆਂ ਪੱਗਾਂ ਬੰਨ ਕੇ ਨਹੀਂ ਪੰਥਕ ਬਣੀਦਾ ਕੋਈ। ਪੰਥ ਵਾਸਤੇ ਤੁਸੀਂ ਸਾਨੂੰ ਦੱਸੋ ਵੀ ਤੁਸੀਂ ਪੰਥ ਵਾਸਤੇ ਕੀ ਕਰਿਆ, ਜਾਂ ਕੱਲੇ ਇਦਾਂ ਦਮਗਜੇ ਨਹੀਂ ਮਾਰ ਕੇ ਅਸੀਂ ਪੰਥ ਵਾਸਤੇ, ਪੰਥ ਵਾਸਤੇ, ਪੰਥ ਪੰਥ, ਜਾਂ ਜਦੋਂ ਖਤਰਾ ਹੋਏ ਨਾ ਵੋਟਾਂ ਵੇਲੇ ਪੰਥ ਨੂੰ ਸਾਨੂੰ ਦੱਸੋ ਵੀ ਖਤਰਾ ਕੀ ਤੋਂ ਖਤਰਾ ਸੋਤੋਂ ਆ ਚਾਵਲੋ ਸਾਨੂੰ, ਹੋਰ ਨਹੀਂ ਕਿਸੇ ਤੋਂ ਖਤਰਾ। ਖਤਰਾ ਪੰਥ ਨੂੰ ਤੁਹਾਡੇ ਕੋਲੋਂ ਆ ਸਭ ਤੋਂ ਵੱਧ। ਪੰਥ ਦਾ ਘਾਣ ਤੁਸੀਂ ਕਰਿਆ, ਨਸ਼ਾ ਤੁਸੀਂ ਲਿਆਂਦਾ, ਨੌਜਵਾਨੀ ਦਾ ਖਤਮ ਤੁਸੀਂ ਕਰੀ, ਸਾਰਾ ਕੁਝ ਤੁਸੀਂ ਕਰਿਆ, ਹੋਰ ਦੱਸੋ ਕੀ ਤੋਂ ਖਤਰਾ ਹੈਗਾ? ਸੰਗਤ ਹੁਣ ਆਪ ਸਿਆਣੀ ਆ, ਲੋਕੋ ਸਮਝਦਾਰ ਹੋ ਤੁਸੀਂ। ਹੁਣ ਦੇਖੋ ਵੀ ਜਿਹੜੇ ਅਖੌਤੀ ਪੰਥ ਕਹਾਉਂਦੇ ਇਹਨਾਂ ਨਾਲ ਖੜਨਾ ਕਿ ਜੋ ਸੱਚਮੁੱਚ ਆਪਣੀ ਨੌਜਵਾਨੀ ਵਾਸਤੇ ਆਇਆ ਸੀਗਾ, ਦੁਬਈ ਤੋਂ ਚੱਲ ਕੇ ਆਇਆ ਸੀ, ਇੱਥੇ ਆ ਕੇ ਨੌਜਵਾਨੀ ਨੂੰ ਹੰਗਾਰਾ ਮਿਲਿਆ ਸੀ, ਨੌਜਵਾਨੀ ਦੇ ਨਾਲ ਚੱਲਿਆ ਸੀ, ਉਹਦੇ ਨਾਲ ਖੜਨਾ ਕਿ ਇਹਨਾਂ ਨਾਲ ਖੜਨਾ ਜਿਹੜੇ ਆਈ ਵਾਰ ਚਵਲਾਂ ਮਾਰਦੇ ਇਹਨਾਂ ਨਾਲ ਖੜਨਾ? ਲੋਕੋ ਤੁਸੀਂ ਆਪ ਸਿਆਣੇ ਹੋ ਹੁਣ ਤੋ ਇਹ ਅੱਗੇ ਫੈਸਲਾ ਤੁਸੀਂ ਕਰਨਾ, ਲੋਕਾਂ ਦੀ ਕਚਹਿਰੀ 'ਚ ਫੈਸਲਾ ਹੋਣਾ, ਨਾਲੇ ਇਹਨੂੰ ਪਤਾ ਲੱਗ ਜਾਣਾ ਵਲਟੋਹੇ ਨੂੰ ਆਉਣ ਦੇ ਪਿੰਡਾਂ 'ਚ ਵੀ ਕੀ ਬਣਦੀ ਆ।